ਗਊਸ਼ਾਲਾ ਦੇ ਹਾਲਾਤ ਬਹੁਤ ਮਾੜੇ ਨੇ ਜੀ। ਗਊਸ਼ਾਲਾ ਦੇ ਵਿੱਚ ਸੇਵਾਦਾਰ ਜਿਹੜਾ ਇੱਥੇ ਕੋਈ ਨਹੀਂ ਹੈਗਾ। ਜਿਹੜੇ ਬੰਦੇ ਵਿਚਾਰੇ ਹੈਗੇ ਨੇ, ਇੱਕ ਇੱਕ ਬੰਦਾ ਮੇਰੇ ਹਿਸਾਬ ਨਾਲ ਇਸ ਪਾਸੇ ਇਹਨਾਂ ਨੇ ਦਿੱਤਾ ਵਾ। ਹਾਲਾਤ ਇਹੋ ਜਿਹੇ ਵੀ ਚਾਰ ਤੋਂ ਪੰਜ ਡੰਗਰ ਇੱਥੇ ਇਸ- ਇਸ ਪਾਸੇ ਰੋਜ਼ ਦੇ ਮਰਦੇ ਨੇ। ਪਾਣੀ ਵਾਲੇ ਹਾਲਾਤ ਬਹੁਤ ਮਾੜੇ ਆ ਜੀ। ਇੱਧਰ ਤੇ ਮਿੱਟੀ ਪੈਣੀ ਚਾਹੀਦੀ ਹੈ। ਇੱਧਰ ਮਿੱਟੀ ਪਏਗੀ, ਬਾਹਰਲਾ ਪਾਣੀ ਜਿਹੜਾ ਡੱਕਿਆ ਜਾਏਗਾ, ਫਿਰ ਇੱਥੇ ਘਾਹ ਵੀ ਹੋ ਸਕਦਾ। ਉਹ ਘਾਹ ਜਿਹੜਾ ਇਹ ਆਪ ਚਰਨਗੇ, ਡੰਗਰ ਖਾਣਗੇ ਘਾਹ। ਇਸ ਟਾਈਮ ਹਾਲਾਤ ਵੇਖੋ ਤੇ ਬੂਟੀ ਉੱਗ ਰਹੀ ਹੈ। ਦੇਖੋ, ਇਹ ਚਿੱਟੇ ਰੰਗ ਦਾ ਬੱਚਾ ਛੱਡ ਕੇ ਗਏ ਆ। ਇਹਦੀ ਲਾਈਫ ਵੱਧ ਤੋਂ ਵੱਧ ਚਾਰ ਜਾਂ ਪੰਜ ਦਿਨ ਹੈ ਜੀ, ਇਸ ਤੋਂ ਵੱਧ ਨਹੀਂ ਜੀ, ਕਿਉਂਕਿ ਇਹਨੂੰ ਦੁੱਧ ਮਿਲਣਾ ਨਹੀਂ ਹੈਗਾ ਤੇ ਇਹਨੇ ਮਰ ਜਾਣਾ ਵਾ। ਤੇ ਮੈਂ ਤੇ ਬੇਨਤੀ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹੋ ਹੀ ਕਰਨਾ ਵਾ ਵੀ ਜਿੱਦਣ ਕਿਤੇ ਬਾਰਿਸ਼ ਪਈ ਹੁੰਦੀ, ਉਦਣ ਕਿਤੇ ਮੌਕਾ ਵੇਖਣ ਆਣ ਕੇ ਕਿਤੇ ਇੱਥੇ ਵੀ ਕੀ ਹਾਲਾਤ ਨੇ।
ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਕਲਾਨੌਰ ਵਿੱਚ ਸਰਕਾਰੀ ਗਊਸ਼ਾਲਾ ਦੇ ਵਿੱਚ, ਜਿੱਥੋਂ ਦੇ ਤੁਹਾਨੂੰ ਹਾਲਾਤ ਦਿਖਾ ਦਈਏ ਕਿ ਜਿਸ ਕਿਸ ਤਰ੍ਹਾਂ ਪਾਣੀ ਖੜਾ ਹੈ, ਇਹ ਡੰਗਰਾਂ ਥੱਲੇ ਆਉਂਦਾ ਹੈ। ਸਾਡੇ ਨਾਲ ਸੇਵਾਦਾਰ ਵੀ ਮੌਜੂਦ ਨੇ, ਇੱਥੋਂ ਦੀ ਗੱਲਬਾਤ ਕਰ ਲੈਂਦੇ ਕੀ ਮਾਹੌਲ ਆ, ਕਿੱਦਾਂ ਦਾ ਇੱਥੇ ਚੱਲਦਾ ਪਿਆ ਜੀ। ਹਾਂਜੀ ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ। ਮੈਂ ਕਲਾਨੌਰ ਨੂੰ ਬਿਲੋਂਗ ਕਰਦਾ ਵਾਂ। ਅਸੀਂ ਡੇਢ ਮਹੀਨੇ ਤੋਂ ਇੱਥੇ ਸੇਵਾ ਕਰਨ ਆ ਰਹੇ ਹਾਂ। ਡੇਢ ਮਹੀਨੇ ਦੇ ਵਿੱਚ ਅਸੀਂ ਤਾਂ ਇੱਕ ਪਾਸਾ ਹੀ ਹਜੇ ਵੇਖਿਆ।
ਜੀ।
ਇੱਧਰ ਅਸੀਂ ਸੇਵਾ ਕਰ ਰਹੇ ਹਾਂ। ਅਸੀਂ ਰੋਜ਼ ਸਵੇਰੇ ਇੱਕ ਤੋਂ ਡੇਢ ਘੰਟਾ ਆਉਂਦੇ ਹਾਂ। ਹਾਲਾਤ ਇੱਥੋਂ ਜੇ ਇਹੋ ਜਿਹੇ ਆ ਕਿ ਸਾਨੂੰ ਘੱਟ ਤੋਂ ਘੱਟ ਡੇਢ ਡੇਢ ਫੁੱਟ ਪਾਣੀ ਵੀ ਲੰਘ ਕੇ ਜਾਣਾ ਪੈਂਦਾ। ਇਹਨਾਂ ਨੂੰ ਪ- ਕਹਿ ਕੇ ਵੇਖ ਲਿਆ ਅਸੀਂ ਵੀ ਸਾਨੂੰ ਮਿੱਟੀ ਪਵਾ ਕੇ ਸਾਡਾ ਰਸਤਾ ਬਣਾ ਦਿਓ। ਇਹਨਾਂ ਰਸਤਾ ਵੀ ਨਹੀਂ ਬਣਾਇਆ। ਆਪਾਂ ਕੱਲ ਆਪਣੀ ਪਾਕਟ ਦੇ ਵਿੱਚੋਂ, ਜੇਬ ਦੇ ਵਿੱਚੋਂ ਪੈਸੇ ਖਰਚ ਕੇ ਰਸਤਾ ਮਿੱਟੀ ਪਵਾ ਕੇ ਸਾਰਾ ਰਸਤਾ ਜਿਹੜਾ ਓਕੇ ਕਰਾਇਆ ਵਾ।
ਹੂੰ।
ਦੂਜਾ ਨੰਬਰ ਗੱਲ ਇਹ ਆ ਵੀ ਜਿਹੜੀ ਆ ਗਊਸ਼ਾਲਾ, ਇਹਦੇ ਵਿੱਚ ਆਹ ਜਿਹੜਾ ਥਾਂ ਵਾ, ਇਹ ਅੱਧਾ ਉੱਚਾ ਤੇ ਅੱਧਾ ਨੀਵਾਂ ਹੈ। ਪੰਜਾਹ ਬਾਈ ਪੰਜਾਹ ਦਾ ਹਾਲ ਆ।
ਹੂੰ।
ਇਹਦੇ ਵਿੱਚ ਇਹਨਾਂ ਅੱਗੇ ਅਸੀਂ ਬੇਨਤੀ ਕੀਤੀ ਵੀ ਤੁਸੀਂ ਜਿਹੜਾ ਤੁਹਾਡੇ ਕੋਲ ਕੋਈ ਪੈਸੇ ਪਏ ਨੇ ਜਾਂ ਕੋਈ ਹੈਗਾ, ਉਹਦੇ ਵਿੱਚ ਤੁਸੀਂ ਸੈਂਟਰ ਦੇ ਵਿੱਚ ਖੁਰਲੀ ਬਣਾ ਦਿਓ ਤੇ ਇੱਕ ਸਾਈਡ ਤੇ ਪਾਣੀ ਵਾਲੀ ਖੁਰਲੀ ਬਣਾ। ਕਮ ਸੇ ਕਮ ਇਹ ਇਹ ਜਿਹੜੇ ਅੱਧਿਓਂ ਵੱਧ ਤੇ ਜਿਹੜੇ ਡਿੱਗ ਕੇ ਮਰਦੇ ਨੇ ਕਿ ਇਹ ਲੱਤਾਂ ਤਾਂਹ ਨੂੰ ਹੋ ਜਾਂਦੀਆਂ, ਸਿਰ ਠਾਹ ਨੂੰ ਹੋ ਜਾਂਦਾ, ਰਾਤ ਪਏ ਰਹਿੰਦੇ, ਸਵੇਰ ਨੂੰ ਮਰੇ ਹੁੰਦੇ ਆ।
ਹੂੰ
ਪੰਜ ਤੋਂ ਛੇ ਰੋਜ਼ ਇੱਥੇ ਮਰਦੇ ਐਸ ਪਾਸੇ ਹੀ।
ਜੀ।
ਤੇ ਹਾਲਾਤ ਇਹੋ ਜਿਹੇ ਨੇ ਇੱਥੇ ਭਈ ਅਸੀਂ ਜਦੋਂ ਸਵੇਰੇ ਆਉਂਦੇ ਆ ਨਾ, ਤੇ ਸਾਡਾ ਵੇਖ ਕੇ ਨਾ ਸਾਡੇ ਅੱਖਾਂ 'ਚ ਅੱਥਰੂ ਆ ਜਾਂਦੇ ਆ।
ਜੀ।
ਸਾਡੇ ਕੋਲ ਜਿੰਨਾ ਕੁ ਦੋ ਬੰਦੇ ਹੀ ਸਾਰੇ ਕਲਾਨੌਰ ਦੇ ਆ ਜਿਹੜੇ ਇੱਥੇ, ਅਸੀਂ ਕਿੰਨਾ ਕੁ ਕੰਮ ਕਰ ਲਾਂਗੇ ਇੱਥੇ, ਦੱਸੋ ਜਰਾ ਜੀ। ਕਿੰਨੀ ਕੁ ਸੇਵਾ ਕਰ ਲਾਂਗੇ, ਕਿੰਨੀ ਕੁ ਆਪਣੀ ਪਾਕਟ ਵਿੱਚੋਂ ਪੈਸੇ ਖਰਚ ਲਾਂਗੇ ਜੀ? ਸਾਡੀ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਆ ਵੀ ਤੁਸੀਂ ਗਊ ਸੈਸ ਵੀ ਲਾਇਆ ਹੋਇਆ, ਸਾਰੇ ਕੰਮ ਕੀਤੇ ਆ, ਤੇ ਇਹਨਾਂ ਦੀ ਹਾਲਤ ਕਿਉਂ ਨਹੀਂ ਸੁਧਾਰਦੇ ਹੈਗੇ? ਗਊਸ਼ਾਲਾ ਦੀ ਹਾਲਤ ਕਿਉਂ ਨਹੀਂ ਸੁਧਾਰਦੇ ਹੈਗੇ? ਸਾਡੀ ਪ੍ਰਸ਼ਾਸਨ ਅੱਗੇ ਦੁਬਾਰਾ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਨਾ ਕੋਈ ਇੱਥੇ ਆਣ ਕੇ ਪਹਿਲਾਂ ਮੌਕਾ ਵੇਖੇ ਆਣ ਕੇ ਜਰਾ।
ਜੇ ਵੇਖਿਆ ਜਾਵੇ ਤੇ ਮਤਲਬ ਜਿਹੜੀ ਦੁਕਾਨਾਂ ਤੇ ਗੋਲਕਾਂ ਵੀ ਲੱਗੀਆਂ ਗਊਸ਼ਾਲਾ ਵਾਸਤੇ, ਉਹ ਕਿੱਥੇ ਜਾਂਦੀਆਂ ਨੇ?
ਹਾਂਜੀ, ਉਹ ਸਾਨੂੰ ਨਹੀਂ ਪਤਾ ਜੀ। ਉਹ ਗੁਰਦਾਸਪੁਰ ਦੀ ਕੋਈ ਟੀਮ ਹੈ, ਸੰਸਥਾ ਬਣੀ ਆ, ਉਹ ਲੈ ਕੇ ਜਾਂਦੇ ਨੇ ਜੀ। ਅਸੀਂ ਉਹਨਾਂ ਨੇ ਅੱਗੇ ਵੀ ਅਪਰੋਚ ਕੀਤੀ ਆ ਇੱਕ ਦੋ ਵਾਰੀ, ਉਹਨਾਂ ਨੂੰ ਫੋਨ ਵੀ ਕੀਤਾ ਵਾ ਵੀ ਸਾਡੀ ਆਹ ਜਿਹੜੀ ਹੈਗੀ ਆ ਮਤਲਬ ਪਰੇਸ਼ਾਨੀ ਜਿਹੜੀ ਦੂਰ ਕੀਤੀ ਜਾਏ।
ਹੂੰ।
ਉਹ ਵੀ ਕਹਿ ਰਹੇ ਨੇ ਵੀ ਤੁਸੀਂ ਕੰਮ ਸਟਾਰਟ ਕਰਾਓ ਜੀ।
ਅਸੀਂ ਕਿੱਥੋਂ ਕੰਮ ਸਟਾਰਟ ਕਰਾਈਏ ਦੱਸੋ ਜੀ, ਅਸੀਂ ਕਿੱਥੋਂ ਪੈਸੇ ਲਿਆਈਏ? ਰੋਜ਼ ਜਿਹੜੀ ਚੋਖਰ ਆ ਰਹੀ ਜਾਂ ਕੋਈ ਹੋਰ ਪਾ ਰਹੇ ਆ ਅਸੀਂ ਸਮਾਨ, ਉਹ ਅਸੀਂ ਆਪਣੀ ਪਾਕਟ 'ਚੋਂ ਪਾ ਰਹੇ ਆ। ਅਸੀਂ ਕਿਸੇ ਸੰਸਥਾ ਕਿਸੇ ਕੋਲ ਪੈਸੇ ਨਹੀਂ ਮੰਗਦੇ ਹੈਗੇ। ਅਸੀਂ ਜੋ ਸਾਡੇ ਕੋਲ ਸਰਦਾ ਬਣਦਾ ਅਸੀਂ ਸਵੇਰੇ ਲੈ ਕੇ ਇੱਥੇ ਪਾ ਕੇ ਜਾਂਦੇ ਆ। ਹਾਲੇ ਕਿ ਇੱਧਰ ਜਿਹੜੇ ਪੰਜਾਹ ਸੱਠ ਡੰਗਰ ਆ, ਇਹੋ ਹੀ ਅਸੀਂ ਸਾਂਭੇ ਨੇ, ਪਰਲੇ ਪਾਸੇ ਦਾ ਸਾਨੂੰ ਕੋਈ ਪਤਾ ਨਹੀਂ।
ਇਹ ਤੇ ਦਾਨੀ ਸੱਜਣ ਵੀ ਮ- ਮਦਦ ਕਰਦੇ ਹੋਣਗੇ ਸ਼ਹਿਰ ਦੇ ਜੀ?
ਨਹੀਂ ਜੀ, ਕੋਈ ਆਪਾਂ ਨਹੀਂ ਕਿਸੇ ਕੋਲ ਲੈਂਦੇ ਜੀ। ਕੋਈ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਵੀ ਆਪਾਂ ਕਿਸੇ ਕੋਲ ਦਸ ਰੁਪਏ ਵੀ ਲਏ ਨੇ। ਇੱਕ ਦੋ ਹਾਂ ਬਾਬਾ ਜੀ ਵਡਾਲਾ ਬਾਂਗਰ ਵਾਲੇ ਸਾਨੂੰ ਇੱਕ ਵਾਰੀ ਪੈਸੇ ਦੇ ਗਏ ਨੇ, ਜਾਂ ਇੱਕ ਅੱਧੇ ਬੰਦੇ ਨੇ ਕੋਈ ਪੰਜ ਛੇ ਸੌ ਰੁਪਏ ਦਿੱਤਾ। ਇਸ ਤੋਂ ਇਲਾਵਾ ਹੋਰ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਅਸੀਂ ਉਹਦੇ ਕੋਲ ਮਦਦ ਲਈ ਆ।
ਤੇ ਇਹ ਸਾਰਾ ਖਰਚਾ ਤੁਸੀਂ ਆਪਣੀ ਜੇਬ 'ਚ ਕਰ ਰਹੇ ਹੋ?
ਹਾਂਜੀ ਹਾਂ, ਇਹ ਜਿਹੜਾ ਖਰਚਾ ਵਾ ਕੁਛ ਸਾਨੂੰ ਜਿਹੜੇ ਅੰਮ੍ਰਿਤਸਰ ਵਾਲੇ ਭਾਜੀ ਹੈਗੇ ਨੇ ਉਹਨਾਂ ਨੇ ਕੋਈ ਚੋਖਰ ਦਿੱਤੀ ਹੈ ਸਾਨੂੰ, ਬਾਕੀ ਅਸੀਂ ਆਪਣੀ ਜੇਬ ਚੋਂ ਖਰਚ ਕਰ ਰਹੇ ਹਾਂ ਜੀ। ਈਵਨ ਕਿ ਇਹਨਾਂ ਦੀ ਕੋਈ ਜੇ ਲੋੜ ਪੈਂਦੀ ਹੈ ਦਵਾਈ ਦੀ ਤੇ ਉਹ ਵੀ ਅਸੀਂ ਸਵੇਰੇ ਲਿਆ ਕੇ ਤੇ ਆਪ ਇਹਨਾਂ ਨੂੰ ਦਿੰਦੇ ਆ। ਇਹ ਵੀ ਉਸ ਤਰ੍ਹਾਂ ਇੱਥੇ ਡਾਕਟਰ ਹੁੰਦਾ ਵਾ, ਉਹ ਕੰਮ ਕਰਦਾ, ਪਰ ਇਹ ਤੋਂ ਇਲਾਵਾ ਇੱਕ ਗਾਈ ਹੈ ਇੱਥੇ, ਉਹਨੂੰ ਮਿੱਠਾ ਨੁਕਸ ਹੋਇਆ, ਉਹ ਸਾਹਮਣੇ ਵੇਖੋ ਉਹਦੀ ਫੋਟੋ ਖਿੱਚਿਓ ਭਾਜੀ, ਉਹਨੂੰ ਉਹ ਵੇਖੋ ਥੱਲੇ ਪਾਸੇ ਕੱਪੜਾ ਬੰਨਿਆ ਵਾ, ਉਹਦਾ ਵੀ ਇਲਾਜ ਅਸੀਂ ਕਰ ਰਹੇ ਹਾਂ, ਨਾਲ ਇਹ ਵੀ ਇਲਾਜ ਕਰ ਰਹੇ ਨੇ।
ਹੂੰ।
ਪਰ ਇੱਕ ਗੱਲ ਆ ਵੀ ਇੱਥੇ ਜਿਹੜੀ ਮਰਨ ਦੀ ਜਿਹੜੀ ਹੈਗੀ ਆ ਸੰਖਿਆ ਉਹ ਬਹੁਤ ਜ਼ਿਆਦਾ ਵਾ, ਮਤਲਬ ਜ਼ਿਆਦਾ ਕੋਈ ਸੁਧਾਰ ਨਹੀਂ ਹੈਗਾ ਇੱਥੇ।
ਮੈਨੇ ਸਾਹਿਬ, ਜਿੱਦਾਂ ਛੋਟੇ ਛੋਟੇ ਵੱਛੜੇ ਨੇ ਤੇ ਇਹਨਾਂ ਨੂੰ ਚਾਹੀਦਾ ਨਹੀਂ ਵੀ ਉਧਰ ਜਿਹੜੇ ਗਊਆਂ ਦੁੱਧ ਦਿੰਦੀਆਂ ਨੇ ਉਧਰ ਵਾਸਤੇ ਖੜਿਆ ਜਾਵੇ ਇਹਨਾਂ ਨੂੰ?
ਹਾਂਜੀ, ਅਸੀਂ ਇਹਨਾਂ ਨੂੰ ਕੀਤਾ ਕਿ ਜਿਹੜੇ ਛੋਟੇ ਬੱਚੇ ਆਉਂਦੇ ਉਹ ਵੇਖੋ ਗਾਈ ਦਾ ਦੁੱਧ ਪੀ ਰਿਹਾ, ਅਸੀਂ ਸਵੇਰੇ ਆਣ ਕੇ ਇਹਨਾਂ ਨੂੰ ਗਾਈਆਂ ਥੱਲੇ ਲਾਉਂਦੇ, ਜਿਹਦੇ ਥੱਲੇ ਕੋਈ ਕਿੱਲੋ ਦੁੱਧ ਆ, ਕੋਈ ਦੋ ਕਿੱਲੋ ਦੁੱਧ, ਉਹਦੇ ਥੱਲੇ ਵੱਛਾ ਲਾ ਦਈਦਾ ਵਾ।
ਹੂੰ।
ਉਹ ਪਤਾ ਨਹੀਂ ਉਹਦੀ ਕਿਸਮਤ ਆ ਬਾਜੇ, ਨਹੀਂ ਤੇ ਦੋ ਚਾਰ ਦਿਨ ਦੇ ਵਿੱਚ ਉਹ ਚੱਲ ਜਾਂਦਾ ਵਾ। ਆਹ ਵੇਖੋ ਤੁਹਾਡੇ ਸਾਹਮਣੇ ਫੋਟੋ ਆ, ਕਿੱਡਾ ਸੋਹਣਾ ਵੱਛਾ ਆਇਆ ਵਾ।
ਹੂੰ।
ਇਹਦੀ ਵੱਧ ਤੋਂ ਵੱਧ ਉਮਰ ਇਹਦੀ ਚਾਰ ਦਿਨ ਆ ਜੀ, ਚਾਰ ਦਿਨ ਬਾਅਦ ਇਹਨੇ ਮਰ ਜਾਣਾ, ਇਸ ਤੋਂ ਜ਼ਿਆਦਾ ਨਹੀਂ ਕੱਢ ਸਕਦਾ ਟਾਈਮ ਜੀ ਇਹ। ਅਸੀਂ ਇਹਨਾਂ ਨੂੰ ਕਿੰਨੇ ਕੁ ਨੂੰ ਦੁੱਧ ਪਿਆਵਾਂਗੇ, ਕਿੰਨੇ ਕੁ ਅਸੀਂ ਬਚਾਵਾਂਗੇ? ਸਾਡੀ ਕੋਈ ਸਹਾਇਤਾ ਕੀਤੀ ਜਾਏ, ਸਾਡੇ ਨਾਲ ਕੋਆਪਰੇਟ ਕੀਤਾ ਜਾਏ ਤੇ ਅਸੀਂ ਕੋਈ ਇਹਨਾਂ ਨੂੰ ਬਚਾ ਸਕੀਏ, ਅਸੀਂ ਵੱਧ ਤੋਂ ਵੱਧ ਟਾਈਮ ਇੱਥੇ ਬ- ਆਪਣਾ ਬਤੀਤ ਕਰ ਸਕੀਏ ਤੇ ਇਹਨਾਂ ਨੂੰ ਬਚ- ਬ- ਬਚਾ ਸਕੀਏ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਇੱਥੇ?
ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਜਿਹੜੇ ਸਾਡੇ ਉੱਚ ਅਧਿਕਾਰੀ ਹੈਗੇ ਨੇ, ਡੀਸੀ ਸਾਹਿਬ ਨੇ ਜਾਂ ਹੋਰ ਨੇ ਜਿਹੜੇ ਵੀ ਇੱਥੇ ਐਸਡੀਐਮ ਸਾਹਿਬ ਨੇ, ਉਹ ਮੌਕਾ ਆਣ ਕੇ ਹੁਣ ਵੇਖਣ। ਉਹ ਤੇ ਸੁੱਕ ਪੁੱਕੇ ਚ ਆਣ ਕੇ ਮੌਕਾ ਵੇਖ ਕੇ ਚੱਲ ਜਾਂਦੇ ਨੇ। ਜਦੋਂ ਬਾਰਿਸ਼ ਹੋਈ ਹੋਈ ਉਦੋਂ ਇੱਥੇ ਆਣ ਕੇ ਮੌਕਾ ਵੇਖਣ ਵੀ ਇੱਥੇ ਦੇ ਹਾਲਾਤ ਕੀ ਨੇ, ਇੱਥੋਂ ਤੇ ਲੰਘਣਾ ਔਖਾ ਹੋ ਜਾਂਦਾ ਤੇ ਸੇਵਾ ਇਹਨਾਂ ਨੇ ਕਿਹਨੇ ਕਰਨੀ ਹੈ ਜੀ, ਦੱਸੋ ਯਾਰ। ਦੂਜਾ ਨੰਬਰ, ਉਧਰ ਸ਼ੈੱਡਾਂ ਬਣੀ ਜਾ ਰਹੀਆਂ, ਥੱਲੇ ਉਹਨਾਂ ਦੇ ਇਹਨਾਂ ਨਾਲ ਗਾਰਾ ਵਾ, ਜਿੱਥੇ ਡੰਗਰਾਂ ਨੇ ਖਲੋ ਕੇ ਪੱਠੇ ਖਾਣੇ ਆ, ਕਮ ਸੇ ਕਮ ਉਹ ਥਾਂ ਤੇ ਪੱਕਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਆ ਇੱਕ ਲੈਵਲ ਦਾ ਥਾਂ ਹੀ ਨਹੀਂ ਹੈਗਾ ਜੀ, ਆ ਅੱਧਾ ਉੱਚਾ ਤੇ ਅੱਧਾ ਨੀਵਾਂ ਜੇ, ਤੇ ਇਹ ਜਦੋਂ ਕ- ਵੱਛੀ ਜਾਂ ਵੱਛਾ ਥੱਲੇ ਡਿੱਗ ਪੈਂਦਾ ਵਾ ਤੇ ਉਹ ਸਵੇਰ ਨੂੰ ਮਰਿਆ ਹੁੰਦਾ ਵਾ।
ਜਦੋਂ ਮਤਲਬ ਜੀ ਇੱਧਰ ਪੰਜ ਛੇ ਮਰ ਰਹੇ ਨੇ ਤੇ ਉੱਧਰ ਵੀ ਮਰਦੇ ਹੋਣਗੇ ਕਾਫੀ।
ਦੇਖੋ ਜੀ, ਉਧਰ ਦਾ ਪਤਾ ਨਹੀਂ ਕਿਉਂਕਿ ਆਪਾਂ ਉਧਰ ਵਿੱਚ ਨਹੀਂ ਕਰਦੇ ਹੈਗੇ, ਕਿਉਂਕਿ ਇਹੋ ਹੀ ਕੰਮ ਅਸੀਂ ਸਾਂਭਿਆ ਵਾ। ਦੋ ਜਾਂ ਅਸੀਂ ਤਿੰਨ ਬੰਦੇ ਆ, ਅਸੀਂ ਸਵੇਰੇ ਆਉਂਦੇ ਆ, ਸਵੇਰੇ ਸੇਵਾ ਕਰਨੇ ਆ ਜੀ। ਹਾਂਜੀ, ਬਾਕੀ ਇਹ ਵੀ ਸ਼ਹਿਰ ਵੀ ਸਾਨੂੰ ਕੋਈ ਮਦਦ ਸਾਡਾ, ਅਸੀਂ ਕਹਿੰਦੇ ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਚੋਖਰ ਦੇ ਦੇਣ, ਫੀਡ ਦੇ ਦੇਣ। ਸਾਨੂੰ ਪੈਸਾ ਕਿਸੇ ਕੋ ਨਹੀਂ ਚਾਹੀਦਾ। ਉਹ ਜਿਹੜੀ ਜਿਹੜੀ ਚੀਜ਼ ਵੀ ਆਏਗੀ, ਉਹ ਇੱਥੇ ਹੀ ਆਏਗੀ, ਇੱਥੇ ਲੱਗੇਗੀ, ਆਪਣੀ ਪਹੁੰਚ 'ਚ ਵੀ ਖਰਚਾਂਗੇ। ਇਹ ਨਹੀਂ ਵੀ ਉਹਨਾਂ ਕੋਲ ਸਾਨੂੰ ਪੈਸੇ ਆ ਜਾਂਦੇ, ਅਸੀਂ ਆਪ ਹਟ ਜਾਂਗੇ।
ਜਿਹੜੇ ਕਲਾਨੌਰ ਦੇ ਐਸਡੀਐਮ ਮੈਡਮ ਨੇ, ਉਹਨਾਂ ਕੋਲ ਤਾਂ ਪਤਾ ਕੀਤੀ ਪਰ
ਨਹੀਂ ਜੀ, ਆਪਾਂ ਅਪਰੋਚ ਨਹੀਂ ਕੀਤੀ। ਉਹ ਉਹਨਾਂ ਅੱਗੇ ਇਹ ਬੇਨਤੀ ਆ ਵੀ ਉਹ ਖੁਦ ਆਣ ਕੇ ਇੱਥੇ ਮੌਕਾ ਵੇਖਣ, ਆਣ ਕੇ ਆਪੇ ਵੇਖਣ।
ਮਤਲਬ ਮੀਂਹ, ਜਦੋਂ ਮੀਂਹ ਪਏ ਉਦੋਂ ਆਉਣ ਆਉਣ।
ਹਾਂਜੀ, ਜਿੱਦਣ ਬਾਰਿਸ਼ ਹੋਈ ਹੋਈ ਉਦਣ ਆਉਣ ਇੱਥੇ ਜੀ, ਉਦਣ ਆਣ ਕੇ ਮੌਕਾ ਵੇਖਣ। ਪਰਲੀ ਜਿਹੜੀ ਉਹ ਟੀਨਾਂ ਪਈਆਂ ਨੇ, ਉਹ ਖੁਰਲੀ ਵਿੱਚ ਪਾਣੀ ਜਿਹੜਾ ਡਿੱਗਦਾ ਜੇ ਔਰ ਗਿੱਲਾ ਪੱਠੇ ਹੋ ਜਾਂਦੇ ਜੇ ਤੇ ਕੋਈ ਡੰਗਰ ਨਹੀਂ ਖਾਂਦਾ। ਉਦੋਂ ਫਿਰ ਮਰਨ ਦੀ ਜਿਹੜੀ ਸੰਖਿਆ ਵੱਧ ਜਾਂਦੀ ਹੈ।
ਸੋ ਇਹ ਸਨ ਗਊਸ਼ਾਲਾ ਵਿੱਚ ਜੋ ਸੇਵਾ ਕਰ ਰਹੇ ਨੇ ਇੱਕ ਸਾਈਡ ਤੇ। ਇਹਨਾਂ ਦਾ ਕਹਿਣਾ ਕਿ ਰੋਜ਼ ਦੇ ਯਾਨੀ ਕਿ ਚਾਰ ਤੋਂ ਪੰਜ ਡੰਗਰ ਮਰ ਰਹੇ ਨੇ, ਪਰ ਪ੍ਰਸ਼ਾਸਨ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ।